ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਕਮੀਜ਼ ਕਟਿੰਗ ਦੀ ਵੀਡੀਓ ਦਿਖਾਉਂਦੇ ਆ ਤੁਹਾਨੂੰ, ਕਮੀਜ਼ ਕਟਿੰਗ ਕਰਕੇ। ਇਹਦੀ ਰਿਕਵੈਸਟ ਸੀ ਵੀ ਕਮੀਜ਼ ਕਟਿੰਗ ਦੀ ਵੀ ਵੀਡੀਓ ਪਾਓ, ਤੇ ਅੱਜ ਆਪਾਂ ਪਾਉਨੇ ਆ। ਤੇ ਇਹ ਬਹੁਤ ਨਾ 15 ਕੁ ਕਮਰ ਦਾ ਇਸ ਸਾਈਜ਼ ਹੈ ਸਾਰਾ। ਇਹ ਬਿਲਕੁਲ ਨਾ ਪਤਲੇ ਕਸਟਮਰ ਦਾ ਆਪਣਾ ਸਾਈਜ਼ ਹੈ, ਬਿਲਕੁਲ ਪਤਲੇ ਨੇ। ਇਹ 19 ਆਪਣੀ ਕਮਰ ਹੈ, ਹਿੱਪ ਹੈ, ਤੇ 7 15 ਹੈਗੀ ਹੈ ਆਪਣੀ ਕਮਰ ਤੇ 17.5 ਹੈਗਾ ਆਪਣੀ ਛਾਤੀ। ਆਪਾਂ ਇਸ ਹਿਸਾਬ ਤੇ ਕੱਟਾਂਗੇ ਕਿਉਂਕਿ ਇਹਨਾਂ ਦਾ ਤੀਰਾ ਵੀ ਬਹੁਤ ਘੱਟ ਹੈ, ਫਿਰ ਮੋਢੇ ਡਿੱਗਦੇ ਨੇ। ਜੇ ਬਹੁਤ ਹੈਵੀ ਹੈ ਤੇ ਆਪਾਂ 7 7.5 ਇੱਥੋਂ ਰੱਖਦੇ ਹਾਂ, ਤੇ ਉਦੋਂ ਅੱਗੇ 7 ਜਿੱਦਾਂ ਦਾ ਜਿੱਦਾਂ ਮੇਚ ਹੋਵੇ ਹਨਾ, 6.5, 6.25, ਤੇ ਆਪਾਂ ਇਹਨਾਂ ਦਾ ਰੱਖਾਂਗੇ 6.25। 6.25 ਤੇ ਆਪਾਂ ਇੱਥੇ ਨਿਸ਼ਾਨ ਲਾ ਲਾਂਗੇ। ਤੇ ਇਧਰੋਂ ਆਪਾਂ ਆ 7 ਤੇ ਰੱਖਿਆ, ਠੀਕ ਹੈ ਜੀ। ਤੇ ਇਹ ਆਪਾਂ ਇਦਾਂ ਬਾਕਸ ਨੂੰ ਮਿਲਾ ਲੈਣਾ, ਇਸ ਤਰ੍ਹਾਂ ਕਰ ਲਿਆ। ਇਸ ਤਰ੍ਹਾਂ ਕਰ ਲਿਆ, ਠੀਕ ਹੈ ਜੀ। ਤੇ ਕਮੀਜ਼ ਆਪਾਂ ਦੇਖੋ, ਇਹਦੇ ਤੇ ਇਦਾਂ ਪੱਟੀ ਲੱਗੀ ਹੋਈ ਹੈ, ਤੇ ਬੈਕ ਸਾਈਡ ਦਾ ਆਪਾਂ 3 ਇੰਚ, ਜਿੰਨੀ ਵੀ ਆਪਣੀ ਪੂਰੀ ਲੰਬਾਈ ਹੋਵੇ ਨਾ, ਉਦੋਂ 3 ਇੰਚ ਆਪਾਂ ਵੱਧ ਲੈਣਾ। ਤੇ ਘੇਰੇ ਦੀ ਹੈ ਇਹ ਵੀ ਆਪਾਂ ਆਪਣਾ ਹੈਗਾ 19, 19 ਹੈ ਵੀ ਆਪਾਂ 20 ਲੈਣਾ ਤੇ 10 ਤੇ ਲੈ ਕੇ ਇੱਧਰ ਵੀ ਆਪਾਂ 1.5 1.5 ਇੰਚ ਫਾਲਤੂ ਲੈ ਲੈਣਾ, ਯਾਨੀ ਕਿ ਸਾਰੇ ਘੇਰੇ ਦਾ 3 ਇੰਚ, ਠੀਕ ਹੈ ਜੀ। ਅੱਗੋਂ ਆਪਣਾ ਆਪਾਂ ਪਹਿਲਾਂ ਆਹ ਚੀਜ਼ ਮਿਣਨੀ ਹੈ। ਇਹ ਬਾਅਦ ਚ ਵੀ ਸਿਲਾਈ ਪਲੇਟ ਪਲੂਟ ਪੈਣ ਤੋਂ ਬਾਅਦ ਚ ਵੀ ਇਹ ਮਿਣਤੀ ਹੋਊਗੀ। ਇਹ ਹੈਗੀ ਸੀ ਆਪਣੀ 17.5 ਤੇ ਆਪਾਂ ਇੱਥੇ 8.75 ਦਾ ਨਿਸ਼ਾਨ ਲਾ ਲਿਆ, ਠੀਕ ਹੈ ਜੀ। ਤੇ ਕਮਰ ਆਪਣਾ ਹੈਗਾ 15, ਆਪਾਂ 8.5 ਤੇ ਨਿਸ਼ਾਨ ਲਾ ਲੈਣਾ। ਹਿੱਪ ਹੈਗੀ ਆ ਆਪਣੀ 20 ਤੋਂ ਘੱਟ ਹੀ ਹੈ, 20 ਤੋਂ ਘੱਟ ਹੈ ਤੇ ਉਨਾ ਹੀ ਆਪਾਂ ਘੱਟ ਨਿਸ਼ਾਨ ਲਾ ਲਿਆ, ਠੀਕ ਹੈ। ਆ ਜਿਹੜੀ ਹੈ ਆ ਚੀਜ਼ ਹੈ ਆਪਣੀ ਜਿਹੜੀ ਕਮਰ ਤੋਂ ਆ, ਇਹ ਆਪਾਂ ਲਈਏ 16, ਅੱਧਾ ਇੰਚ ਵਿੱਚ ਆ ਜੂਗੀ, 15.5 ਰਹਿ ਜੂਗੀ, ਠੀਕ ਹੈ। ਹੁਣ ਆਪਾਂ ਆ ਨਿਸ਼ਾਨ ਹੈ ਜਿਹੜਾ ਇਸ ਨਿਸ਼ਾਨ ਨਾਲ ਮਿਲਾ ਲੈਣਾ। 1 ਇੰਚ ਆਪਾਂ ਵੱਧ ਲਿਆ ਏ, ਉਹ ਪਲੇਟ ਪੈ ਜਾਣਗੇ, ਤੇ ਇੱਥੋਂ ਮਿਲਾ ਲੈਣਾ।
ਆਹ ਚੀਜ਼ ਦੀ ਆਪਾਂ ਇੱਥੋਂ ਨਾ ਇੰਜ ਕਰਕੇ 1.5 ਇੰਚ ਦੀ ਨਿਸ਼ਾਨੀ ਲਾ ਲੈਣੀ ਹੁੰਦੀ ਹੈ, 1.25 ਇੰਚ ਦੀ ਵੀ ਲਾ ਸਕਦੇ ਹਾਂ। ਤੇ ਇਹਨੂੰ ਆਪਾਂ ਥੋੜਾ ਜਿਹਾ ਅੰਦਰ ਨੂੰ ਐਂ ਕਰਕੇ ਐ ਨਿਸ਼ਾਨੀ ਲਾਵਾਂਗੇ, ਠੀਕ ਹੈ ਜੀ। ਤੇ ਇੱਥੋਂ ਆਪਾਂ 1 ਇੰਚ ਨਾ ਅੰਦਰਲੀ ਸਾਈਡ ਤੋਂ 1 ਇੰਚ ਦੀ ਆਪਾਂ ਇਸ ਤਰ੍ਹਾਂ ਕਰਕੇ ਐ ਨਿਸ਼ਾਨੀ ਲਾਵਾਂਗੇ, ਠੀਕ ਹੈ ਜੀ। ਅੱਗੇ ਆ ਗਿਆ ਆਪਣਾ ਪਲੇਟਾਂ ਦਾ। ਪਲੇਟ ਇਹਦੇ ਹੈਗੇ ਨੇ 10.5 ਤੇ, 10.5 ਤੇ ਨੇ, ਆਪਾਂ 11 ਤੇ ਪਾਵਾਂਗੇ, ਅੱਧਾ ਇੰਚ ਉੱਤੇ ਆ ਜਾਊਗਾ। 3.5 ਦਾ ਆਪਾਂ ਇਧਰੋਂ ਗੈਪ ਰੱਖਾਂਗੇ। 2 ਇੰਚ ਦਾ ਆਪਣਾ ਗੈਪ ਹੋਣਾ ਚਾਹੀਦਾ। ਇੱਥੇ ਕੋਨੇ ਤੇ ਆਪਾਂ ਇਸ ਤਰ੍ਹਾਂ ਧਰ ਲੈਣਾ। 2 ਇੰਚ ਦਾ ਹੀ ਆਪਾਂ ਇੱਥੋਂ ਕਰ ਲੈਣਾ। ਅੱਛਾ, ਬਸ ਇੰਨਾ ਕੁ ਹੁੰਦਾ ਕਮੀਜ਼ ਦਾ, ਕੋਈ ਜ਼ਿਆਦਾ ਨਹੀਂਗਾ। ਆ 2-2.5 ਇੰਚ ਆਪਾਂ ਕੱਪੜਾ ਰੱਖ ਲੈਣਾ, ਬਾਕੀ ਦੀ ਆਪਾਂ ਕਟਿੰਗ ਕਰ ਦਾਂਗੇ।
ਹੇਠਲਾ ਪਾਸਾ ਆਪਾਂ ਥੱਲੇ ਰਹਿਣ ਦੇਣਾ ਤੇ ਉੱਪਰਲਾ ਚੱਕ ਕੇ ਆਪਾਂ ਇਹਦੀ ਕਟਾਈ ਪਾ ਦੇਣੀ ਹੈ। ਇੱਧਰ ਆਪਾਂ ਨਿਸ਼ਾਨੀ ਲਾ ਲੈਣੀ ਹੈ। ਇਹਨੂੰ ਚੱਕ ਕੇ ਆਪਾਂ ਐ ਥੋੜਾ ਜਿਹਾ ਥਾਪੜਾਂਗੇ ਤੇ ਇੱਧਰ ਆਪਣੇ ਨਿਸ਼ਾਨ ਆ ਜਾਣਗੇ। ਆਪਾਂ ਸਿਲਾਈ ਕਰਕੇ, ਸਿਲਾਈ ਕਰਨ ਤੋਂ ਬਾਅਦ ਚ ਵੀ ਤੁਹਾਨੂੰ ਦਿਖਾਵਾਂਗੇ। ਇੱਧਰ ਲਓ ਜੀ, ਇੱਧਰ ਹੁਣ ਆਪਣਾ ਆ ਜਾਣਾ ਬੈਕ ਸਾਈਡ ਦਾ ਗਲਾ। ਇਹ ਵੀ ਆਪਾਂ ਸਾਈਜ਼ ਦੇ ਹਿਸਾਬ ਨਾਲ, ਜੇ ਜ਼ਿਆਦਾ ਕੋਈ ਭਾਰਾ ਬੰਦਾ, ਹੈਵੀ ਸਾਈਜ਼, ਤਾਂ 3 ਇੰਚ ਤੇ ਇਸ ਤਰ੍ਹਾਂ 2.75, 2.5, 2.25, ਇਸ ਤਰ੍ਹਾਂ ਸਭ ਤੋਂ ਲਾਸਟ 2.25 ਆ। ਬੱਚਿਆਂ ਦੇ ਤਾਂ ਚੱਲ ਵੱਖਰੇ ਨੇ। ਆਪਾਂ ਇੱਥੇ ਪਾ ਲੈਣਾ 2.5 ਦਾ ਨਾਰਮਲ ਸਾਈਜ਼। 5 ਲੰਬਾਈ ਰੱਖਣੀ। ਇਹ ਜਿੰਨਾ ਜੀ ਕਰਦਾ ਕੋਈ ਰਖਾ ਸਕਦਾ ਆਪਦਾ। ਜੇ 2.5 ਦਾ ਰੱਖਿਆ ਤਾਂ ਇੱਥੋਂ ਆਪਾਂ 2.25 ਦਾ ਪਾਵਾਂਗੇ, ਕਿਉਂਕਿ ਜ਼ਿਆਦਾ ਨਹੀਂ ਬਈ ਡੀਪ ਕਰਨਾ ਆਪਾਂ।
ਆਪਾਂ ਕਟਾਈ ਅੰਦਰ ਅੰਦਰ ਹੀ ਪਾਉਣੀ ਆ ਨਿਸ਼ਾਨੀ ਤੋਂ। ਇਸ ਤਰ੍ਹਾਂ ਆਪਾਂ ਦੇਖ ਲਈਦਾ, ਇਸ ਤਰ੍ਹਾਂ ਵੀ ਆਪਣਾ ਸਹੀ ਪੈ ਗਈ ਕਟਾਈ। ਠੀਕ ਹੈ ਜੀ। ਇਧਰਲੇ ਵੀ ਆਪਣੀਆਂ ਨਿਸ਼ਾਨੀਆਂ ਲੱਗ ਗਈਆਂ ਨੇ ਤੇ ਆਪਾਂ ਇਹ ਵੀ 7-7 ਇੰਚ ਤੇ ਪਾ ਲੈਣੇ ਨੇ। ਕਾਟਨ ਦੇ ਸੂਟ ਨੇ, ਆਪਾਂ ਤੁਹਾਨੂੰ ਦਿਖਾਵਾਂਗੇ ਜਿੱਦਾਂ ਜਿੱਦਾਂ ਸੀਵੀ ਜਾਵਾਂਗੇ। ਕਾਫੀ ਸੂਟ ਆ ਗਏ ਨੇ ਆਪਣੇ ਕੋਲ ਸਿਪਣ ਵਾਲੇ। ਆਹ ਇਹਦੀ ਸਲਵਾਰ ਹੈ ਤੇ ਸਲਵਾਰ ਦੀ ਕਟਾਈ ਵੀ ਆਪਾਂ ਤੁਹਾਨੂੰ ਦਿਖਾਵਾਂਗੇ।